ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਠੱਠੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਭਗਤੇ ਨੂੰ ਜਦੋਂ ਜਾਂਦੇ ਆ ਤਾਂ ਚੰਨੂ ਵਾਲਾ ਪਿੰਡ ਆਉਂਦਾ, ਉੱਥੋਂ ਸੜਕ ਮਾੜੀ ਮੁਸਤਫਾ ਨੂੰ ਮੁੜਦੀ ਹੈ, ਜਿਹੜੀ ਅੱਗੇ ਠੱਠੀ ਭਾਈ ਵਿੱਚ ਦੀ ਹੋ ਕੇ ਬੰਬੀਏ ਭਾਈ ਚਲੀ ਜਾਂਦੀ ਹੈ। ਬਰਗਾੜੀ ਵੀ ਇਸ ਸਾਈਡ ਤੋਂ ਨੇੜੇ ਰਹਿ ਜਾਂਦਾ, ਸੁਖਾਨੰਦ, ਭਗਤਾ ਭਾਈ ਇਹਦੇ ਆਸ-ਪਾਸ ਦੇ ਪਿੰਡ ਆ। ਵੈਸੇ ਸਮਾਲਸਰ ਤੋਂ ਸੇਖਾ ਕਲਾਂ ਹੋ ਕੇ ਵੀ ਠੱਠੀ ਭਾਈ ਆ ਸਕਦੇ ਆ। ਲੋਕੇਸ਼ਨ ਦੱਸਣ ਦੇ ਪਿੱਛੇ ਜ਼ਿਆਦਾ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਕੋਈ ਵੀਰ ਹੋਰ ਜ਼ਿਲ੍ਹੇ ਦੇ ਵਿੱਚੋਂ ਵੀਡੀਓ ਦੇਖ ਰਿਹਾ ਹੈ ਤਾਂ ਉਹਦੇ ਧਿਆਨ 'ਚ ਆ ਜਾਏ ਵੀ ਐਕਚੁਅਲ ਦੇ ਵਿੱਚ ਇਹ ਪਿੰਡ ਹੈ ਕਿੱਥੇ, ਜਿਹੜੇ ਪਿੰਡ 'ਚੋਂ ਆਪਾਂ ਕੋਈ ਸੌਦਾ ਕਰ ਰਹੇ ਹਾਂ, ਕੋਈ ਚੀਜ਼ ਖਰੀਦ ਰਹੇ ਹਾਂ। ਮੈਂ ਅੱਜ ਦੀ ਵੀਡੀਓ ਦੇ ਵਿੱਚ ਵੈਸੇ ਤਾਂ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ ਤੇ ਵੇਚਣੀ ਹੈ ਇਹਨਾਂ ਨੇ, ਪਰ ਨਾਲ ਇਹਨਾਂ ਦੇ ਸਾਰੇ ਪਸ਼ੂ ਦਿਖਾ ਦੇਣੇ ਆ ਕਿਉਂਕਿ ਛੋਟਾ ਜਿਹਾ ਸੈਟਅਪ ਹੈ ਤੇ ਇਸੇ ਦੇ ਵਿੱਚੋਂ ਕੋਸ਼ਿਸ਼ ਕਰ ਰਹੇ ਆ ਵੀ ਬਰੀਡਿੰਗ ਕਰਕੇ ਕੋਈ ਆਪਾਂ ਨਸਲ ਸੁਧਾਰ ਕਰੀਏ ਜਿਹਦੇ ਨਾਲ ਘਰ 'ਚ ਚੰਗੇ ਸੋਹਣੇ ਪਸ਼ੂ ਤਿਆਰ ਹੋ ਜਾਣ, ਆਮ ਮੱਝਾਂ ਦੇ ਪੇਟੋਂ ਚੰਗੇ ਸੀਮਨ ਲਵਾ ਕੇ ਕੁਛ ਚੰਗੀਆਂ ਕੱਟੀਆਂ ਤਿਆਰ ਕੀਤੀਆਂ ਜਾਣ। ਅੱਜ ਦੀ ਵੀਡੀਓ ਦੀ ਸਾਹਮਣੇ ਮੱਝ ਵਿਕਾਊ ਆ ਦੋਸਤੋ, ਇਹਦੇ ਬਾਰੇ ਗੱਲਬਾਤ ਹੋਊਗੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਤਸੱਲੀ ਉਹਨੇ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਸੋ ਆਪਦੀ ਸਮਝ ਨਾਲ ਖਰੀਦਿਓ, ਆ ਕੇ ਦੇਖਿਓ ਤੇ ਫੇਰ ਤੁਸੀਂ ਸੌਦਾ ਕਰਿਓ। ਸੂਈ ਸਵਾਈ ਮੱਝ ਆ, ਦੋ ਟਾਈਮ ਦੁੱਧ ਚੋ ਸਕਦੇ ਹੋ, ਤੁਹਾਡਾ ਹੱਕ ਬਣਦਾ ਤੇ ਜ਼ਰੂਰ ਚੋ ਕੇ ਲਿਜਾਇਓ। ਆਓ ਮਿਲਦੇ ਹਾਂ ਅੰਕਲ ਜੀ ਹੋਰਿਆਂ ਨੂੰ, ਆਪਾਂ ਇਸ ਮੱਝ ਬਾਰੇ ਜਾਣਕਾਰੀ ਲੈਂਦੇ ਹਾਂ। ਕੁਝ ਦੂਜੇ ਪਸ਼ੂ ਵੀ ਇਹਨਾਂ ਕੋਲ ਹੈ ਜਿਨ੍ਹਾਂ ਬਾਰੇ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਜ਼ਰੂਰ ਕਰਾਂਗੇ। ਵੀਡੀਓ ਸਬੱਬੀ ਬਣਦੀ ਹੈ ਤੇ ਅੱਜ ਇਹਨਾਂ ਦੇ ਕੋਲ ਇਹ ਵੀਡੀਓ ਬਣਾਉਣ ਵਾਸਤੇ ਆਏ ਸੀ, ਤਾਂ ਸਾਰੇ ਹੀ ਪਸ਼ੂ ਵੀਡੀਓ 'ਚ ਤੁਹਾਨੂੰ ਦਿਖਾ ਦੂੰਗਾ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਇਕਬਾਲ ਸਿੰਘ ਜੀ।
ਅੰਕਲ ਜੀ, ਅੱਜ ਆਪਾਂ ਇੱਕ ਮੱਝ ਵਿਕਾਊ ਕੀਤੀ ਹੈ।
ਹਾਂਜੀ।
ਵੈਸੇ ਇਹ ਪਸ਼ੂਆਂ ਦਾ ਸ਼ੌਂਕ ਫਿਰ ਪਹਿਲਾਂ ਤੋਂ ਹੀ ਹੈ ਘਰ ਦੇ ਵਿੱਚ?
ਹਾਂਜੀ, ਪਹਿਲਾਂ ਤੋਂ ਸ਼ੌਂਕ ਤਾਂ ਪਹਿਲਾਂ ਤੋਂ ਹੀ ਹੈ, ਪਰ ਉਂਝ ਜਿਹੜਾ ਸ਼ੌਂਕ ਸਾਨੂੰ ਡਾਕਟਰ ਸਾਹਿਬ ਨੇ ਬਲਜਿੰਦਰ ਸਿੰਘ ਵੜਿੰਗ ਨੇ ਲਾਇਆ ਵੀ ਉਹਨਾਂ ਦੇ ਅਸੀਂ ਰਿਣੀ ਆ ਤੇ ਵੀ ਉਹਨਾਂ ਨੂੰ ਹੀ ਪਹਿਲਾਂ ਵੀ ਐਵੇਂ ਬਸ ਤੁਰੇ ਫਿਰਦੇ ਸੀਗੇ ਭਟਕਦੇ ਹੀ, ਇਹਨਾਂ ਨੇ ਸਾਨੂੰ ਜਾਗ ਲਾਇਆ।
ਅੱਛਾ। ਅੱਛਾ। ਅੱਛਾ।
ਦੇਖੋ ਸ਼ਾਮ ਬਾਲਕੀ ਦੀਆਂ, ਪੰਨੂ ਬਲੀ ਦੀਆਂ ਸਾਡੇ ਇਹ ਬੱਚੇ ਆਏ ਪਹਿਲਾਂ ਤੇ ਇਹਨਾਂ ਨੇ ਹੀ ਸਾਨੂੰ ਇਹ ਸ਼ੌਂਕ ਜਗਾਇਆ।
ਅੱਛਾ। ਅੱਛਾ ਡਾਕਟਰ
ਇਸੇ ਕਰਕੇ ਇਹ ਮੱਝ ਆਪਾਂ ਤੋਕੜ ਗੱਭਣ ਲਈ ਸੀ ਰਿਸ਼ਤੇਦਾਰਾਂ ਤੋਂ ਹੀ।
ਹੂੰ ਅੱਛਾ।
ਹਾਂ, ਪਿਛਲੇ ਸੂਏ ਦਾ ਕੋਈ ਬਾਹਲਾ ਨਹੀਂ ਸਾਨੂੰ ਪਤਾ ਵੀ ਕਿੰਨੇ ਉਹਨਾਂ ਨੇ ਚੋਇਆ ਕੀ ਹੈਗਾ, ਤੇ ਐਤਕੀ ਹੁਣ ਇਹ 12-13 ਦਿਨ ਦੀ ਸੂਈ ਆ ਤੇ ਇਹਦੇ ਥੱਲੇ 11-12 ਕਿਲੋ ਦੁੱਧ ਹੁਣ ਤਿਆਰ ਆ।
ਹੂੰ ਠੀਕ ਹੈ। ਅੱਛਾ, ਸੀਮਨ ਡਿਟੇਲ ਇਹਦੀ ਪਤਾ?
ਸੀਮਨ ਡਿਟੇਲ M29 ਦੀ ਆਪ ਆ ਜੀ ਇਹ, ਤੇ M466 ਮਗਰ ਕੱਟੀ ਆ।
ਹੂੰ ਅੱਛਾ, ਕੱਟੀ ਦਿੱਤੀ ਹੈ।
ਹਾਂਜੀ।
ਅੱਛਾ, 12 ਦਿਨਾਂ ਦੀ ਸੂਈ ਆ, ਫਿਰ ਅਜੇ ਮੈਲੇ ਤੋਂ ਤਾਂ ਨਹੀਂ ਤੁਰੀ ਹੋਣੀ ਕਿ ਕਣ ਤੁਰ ਪਿਆ ਇਹਦਾ?
ਹਾਂ, ਨਹੀਂ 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 ਨਹੀਂ, ਮੈਲੇ ਤੋਂ ਨਹੀਂ ਤੁਰੀ ਜੀ ਹਲੇ।
ਅੱਛਾ, ਹੁਣ ਦੁੱਧ ਕਿੰਨਾ ਦੱਸਿਆ?
ਹੁਣ ਹੈਗਾ 11 ਬਸ 12 ਕਿਲੋ ਜੀ।
11 ਤੋਂ ਬਾਹਰ ਆ, ਜਾਣੀ 10 ਤੋਂ ਬਾਹਰ ਮੰਨ ਲਈਏ, 12 ਤੋਂ ਥੱਲੇ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ, ਕਿੰਨੇ ਦੀ ਦੇ ਦਿਆਂਗੇ ਆਪਾਂ?
ਇਹ 1,25,000 ਦੀ ਦੇ ਦੇਂਗੇ।
ਠੀਕ ਹੈ ਦੋਸਤੋ, ਮੱਝ ਦੇਖ ਲਓ ਇਹ। ਅੱਛਾ, ਸੂਆ ਜ਼ਰੂਰ ਇਹਦਾ ਦੱਸ ਦਿਓ ਜੀ ਇੱਕ ਵਾਰ, ਕਿੰਨਵਾਂ ਸੂਆ?
ਸੂਆ ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਦੋਸਤੋ ਮੱਝ ਦੇਖਿਓ, ਤੀਜਾ ਸੂਆ ਸੂਈ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ, ਕੱਟੀ ਇਹਦੀ ਇਹ ਖੜੀ ਹੈ, 12 ਦਿਨਾਂ ਦੀ ਅੱਜ ਸੂਈ ਹੋ ਗਈ।
11 ਤੋਂ 12 ਲੀਟਰ ਦੁੱਧ ਆ, ਤੁਸੀਂ 10 ਤੋਂ ਬਾਹਰ ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਓਪਰੇ ਬੰਦੇ ਤੋਂ ਕਈ ਵਾਰ ਪਸ਼ੂ ਡਰ ਜਾਂਦਾ ਮੌਕੇ ਤੇ ਚੋਣ ਲੱਗਿਆ, ਜਾਂ ਹਜੇ ਇਹਨੇ ਕਾੜੇ ਦਾ ਤੁਰਨਾ ਹੈ ਤਾਂ ਉਹਦੇ ਨਾਲ ਆਪਾਂ ਨੂੰ ਪਤਾ ਅੰਦਰੋਂ ਪਸ਼ੂ ਸਾਫ਼ ਹੋਊਗਾ, ਰਿਲੈਕਸ ਹੋਊਗਾ, ਫਿਰ ਫੀਡ ਵਗੈਰਾ ਚੱਕਦਾ ਤੇ ਫੇਰ ਹੀ ਦੁੱਧ ਦਿੰਦਾ। ਇਹ ਇਹਦੇ ਨਾਲ ਕੱਟੀ ਹੈ। ਤੋਰ ਕੇ ਪਹਿਲਾਂ ਦਿਖਾ ਦਿੰਦੇ ਆ। ਬਾਕੀ ਪਸ਼ੂ ਜਿਵੇਂ ਅੰਕਲ ਜੀ ਹੋਰਾਂ ਨੇ ਦੱਸਿਆ ਬਲਜਿੰਦਰ ਵੜਿੰਗ ਬਾਈ ਇਹਨਾਂ ਕੋਲ ਆਉਣਾ ਸ਼ੁਰੂ ਹੋਇਆ ਤਾਂ ਉਦੋਂ ਤੋਂ ਪਸ਼ੂਆਂ ਦਾ ਸ਼ੌਂਕ ਵਧਿਆ, ਸੀਮਨ ਚੰਗੇ ਵਰਤਣੇ ਸ਼ੁਰੂ ਕੀਤੇ। ਤਾਂ ਤੁਹਾਨੂੰ ਮੈਂ ਇੱਕ ਸ਼ਾਮ ਬਲਕੀ ਬੁੱਲ ਦੀ ਕੱਟੀ ਦਿਖਾਊਂਗਾ ਜਿਹੜੀ ਇਸ ਮੱਝ ਦੇ ਪੇਟੋਂ ਪੈਦਾ ਹੋਈ ਆ, ਪਰ ਪਹਿਲਾਂ ਆਪਾਂ ਫੋਕਸ ਕਰਦੇ ਹਾਂ ਇਸ ਮੱਝ ਤੇ, ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਆਇਓ ਅੰਕਲ, ਤੋਰ ਕੇ ਦੋਸਤੋ ਇਹ ਮੱਝ ਤੁਹਾਨੂੰ ਦਿਖਾਉਣੇ ਆ। ਸੂਆ ਤੀਜਾ ਸੂਈ ਹੈ, ਕੱਟੀ ਨੂੰ ਜਨਮ ਦਿੱਤਾ ਹੈ। ਰਿਸ਼ਤੇਦਾਰਾਂ ਕੋਲੋਂ ਤੋਕੜ ਗੱਭਣ ਇਹਨਾਂ ਕੋਲ ਆਈ ਸੀ ਤੇ AI ਜਿਹੜੀ ਉਹ ਕਨਫਰਮ ਜਿਹੜਾ ਸੀਮਨ ਲੱਗਾ ਉਹ ਤੁਹਾਨੂੰ ਦੱਸਦਾ। ਤੋ ਕੱਟੀ ਇਹਨੇ ਦੇਤੀ ਹੈ। ਹਵਾਨਾ ਤੁਸੀਂ ਇਹਦਾ ਦੇਖ ਲਓ। ਤੇ ਮੈਂ ਲਗਭਗ 4:30 ਵਜੇ ਦੇ ਆਸ-ਪਾਸ ਵੀਡੀਓ ਬਣਾ ਰਿਹਾ, ਸ਼ਾਮ ਦਾ ਟਾਈਮ ਹੈ।
ਇੱਧਰ ਲਿਆ।
ਸਿੰਗ ਸੋਹਣਾ ਦੋਸਤੋ, ਮੇਰੇ ਤੋਂ ਡਰੂਗੀ ਕਿਉਂਕਿ ਬਲਜਿੰਦਰ ਬਾਈ ਵੀ ਪੱਗ ਬੰਨ੍ਹਦਾ ਤੇ ਮੇਰੇ ਵੀ ਪੱਗ ਬੱਧੀ ਹੈ। ਭੁਲੇਖਾ ਪਸ਼ੂ ਨੂੰ ਡਾਕਟਰ ਦਾ ਪੈ ਜਾਂਦਾ ਹੁੰਦਾ ਕਈ ਵਾਰ। ਸੋ ਬਾਕੀ ਫਿਰ ਵੀ ਤੋਰ ਕੇ ਤੁਹਾਨੂੰ ਦਿਖਾਵਾਂਗੇ। ਸਿੰਗ ਸੋਹਣੇ ਹੈ, 1,25,000 ਰੇਟ ਹੈ। ਹਵਾਨਾ ਸੋਹਣਾ, ਸਾਫ ਸੁਥਰਾ ਜਿੰਨਾ ਵੀ ਹੈਗਾ। ਇਸ ਤਰ੍ਹਾਂ ਇਹਦਾ ਤੁਸੀਂ ਰੁੱਖ ਹਵਾਨੇ ਦਾ ਦੇਖ ਲਓ ਦੋਸਤੋ। ਇਹ ਝੋਟੀ ਤੀਜਾ ਸੂਆ ਸੂਈ ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਲਿਆਓ ਮੋੜ ਲਿਆਓ ਭਾਵੇਂ। ਸੋ ਦੋਸਤੋ ਇਹ ਬੱਚੇ ਤੇ ਹੀ ਜਾਊਗੀ ਦੁਬਾਰਾ। ਬਾਕੀ ਥਣ ਤੁਸੀਂ ਅਗਾੜੀ ਦੇਖ ਸਕਦੇ ਹੋ ਦੋਸਤੋ, ਥਣਾਂ 'ਚ ਬਿੱਥੀ ਇਹਦੀ ਦੇਖ ਲਓ ਤੁਸੀਂ। ਇਹ ਗੇੜਾ ਹੋਰ ਅੰਕਲ ਇੱਥੋਂ ਹੀ ਘੁਮਾ ਲਓ, ਜੇ ਮੁੜਦੀ ਹੈ ਤਾਂ ਅੱਗੋਂ ਮੋੜ ਲਓ ਮਾੜਾ ਘੂਰ ਕੇ। ਸੋ ਹਵਾਨਾ ਦੋਸਤੋ ਵੈਸੇ ਤਾਂ ਕਲੀਅਰ ਦਿਸ ਜਾਂਦਾ, ਪਰ ਥੋੜਾ ਵੱਧ ਤੋਰਿਆ ਹੋਵੇ ਪਸ਼ੂ ਫਿਰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਆਉਂਦਾ। ਇਸ ਸਾਈਡ ਤੋਂ ਵੀ ਤੁਸੀਂ ਥਣ ਹਵਾਨਾ ਇਹਦਾ ਦੇਖੋ, ਸੋਹਣਾ ਹਵਾਨਾ ਜਿੰਨਾ ਵੀ ਹੈ ਸਾਫ ਸੁਥਰਾ। ਲੈ ਆਓ ਜੀ ਵਾਪਸ। ਸੋ ਦੋਸਤੋ ਇਹ ਝੋਟੀ, ਇਹ ਮੱਝ ਫੋਰ ਸੇਲ, ਤੇ ਜਿਹਨੂੰ ਚੰਗੀ ਲੱਗੇ ਤਾਂ ਤੁਸੀਂ ਸੰਪਰਕ ਜਿਹੜੀ ਉਹ ਬਣਾ ਸਕਦੇ ਹੋ ਇਹਨਾਂ ਦੇ ਨਾਲ। ਮੱਝ ਨੂੰ ਚੋਣਾ ਤੁਹਾਡਾ ਹੱਕ ਹੈ ਦੋਸਤੋ, ਤੇ ਜ਼ਰੂਰ ਚੋ ਕੇ ਦੇਖ ਲਿਓ। ਇਹ ਫਿਰ ਵੇਚ ਦੇਣੀ ਹੈ ਜੀ ਹੁਣ, ਗਿਣਤੀ ਜ਼ਿਆਦਾ ਜਾਂ ਦੁੱਧ ਦਾ ਫਿਰ ਸਰਦਾ ਹੈ ਤੁਹਾਡਾ ਇਸ ਟਾਈਮ?
ਹਾਂਜੀ, ਸਾਡੇ ਕੋਲੇ ਦੋ ਇੱਕ ਮੱਝ ਸੂ ਪਈ ਜੀ, ਇੱਕ ਸੂਣ ਵਾਲੀ ਹੈ ਦਿਨਾਂ ਦੇ, ਤੇ ਇਸੇ ਕਰਕੇ ਵੀ ਇੱਕ ਸੇਲ ਕਰ ਦੇਣੀ।
ਅੱਛਾ, ਜਗ੍ਹਾ ਵੀ ਮੇਰੇ ਖਿਆਲ 'ਚ ਪੂਰੀ ਪੂਰੀ ਹੈ ਜਿੰਨੇ ਕਿੱਲੇ ਹੈਗੇ।
ਹਾਂਜੀ, ਜਗ੍ਹਾ ਪੂਰੀ ਪੂਰੀ ਹੈ ਜੀ, ਇਸੇ ਕਰਕੇ ਸਿਆਲ 'ਚ ਸਮੱਸਿਆ ਆਉਂਦੀ ਫਿਰ।
ਸਹੀ ਹੈ। ਤਾਂ ਦੋਸਤੋ ਜਿੰਨੀ ਕੁ ਜਗ੍ਹਾ ਹੈ ਤੁਸੀਂ ਨੋਟ ਕਰਿਓ, ਲਗਭਗ ਓਨੇ ਪਸ਼ੂ ਇਸ ਟਾਈਮ ਮੌਜੂਦ ਹੈ ਇਸ ਬਰਾਂਡੇ ਦੇ ਥੱਲੇ।
ਹਾਂਜੀ
ਇੱਕ ਝੋਟੀ ਇਸ ਝੋਟੀ ਨੇ ਦਿੱਤੀ ਹੈ ਸ਼ਾਮ ਬਾਲਕੀ ਦੀ ਕੱਟੀ, ਠੀਕ ਹੈ।
ਹਾਂਜੀ, ਸ਼ਾਮ ਬਾਲਕੀ ਦੀ ਇਹਦੇ ਪਹਿਲੇ ਸੂਏ ਦੀ, ਇਹਨੇ ਪਿਛਲੇ ਪਹਿਲੇ ਸੂਏ ਜੀ 10 ਕਿਲੋ ਦੁੱਧ ਦਿੱਤਾ ਜਾਣੀ।
ਇਹ ਕਿੰਨੇ ਕੁ ਦੁੱਧ ਵਾਲੀ ਮੱਝ ਹੈ ਜੀ? ਹੁਣ ਦੂਜਾ ਸੂਆ ਸੂਣਾ ਨੇ।
ਹਾਂਜੀ, ਦੂਆ ਸੂਆ ਸੂਣਾ ਹੁਣ।
ਆਪਾਂ ਉਹ ਕੱਟੀ ਦਿਖਾ ਦਈਏ ਜੀ ਦੋਸਤੋ, ਕੱਟੀ ਤੁਹਾਨੂੰ ਦਿਖਾਉਣੀ ਹੈ, ਸ਼ਾਮ ਬਾਲਕੀ ਬੁੱਲ ਦੀ ਹੈ ਤੇ ਚੰਗੀ ਸਾਂਭ ਰਹੇ ਆ।
ਹਾਂ
ਇਹਦੀ ਕਿੰਨੀ ਉਮਰ ਹੋ ਗਈ ਜੀ ਕੱਟੀ ਦੀ?
ਇਹਦੀ ਉਹ 1.5 ਸਾਲ ਹੈ ਜੀ।
1.5 ਸਾਲ।
ਹਾਂਜੀ।
ਹਜੇ ਇਹ ਫਿਰ ਗੱਭਣ ਤਾਂ ਨਹੀਂ ਹਜੇ ਕਰਾਈ?
ਨਹੀਂ, ਗੱਭਣ ਨਹੀਂ ਕਰਾਈ ਜੀ, ਤਾਰਾਂ ਕਰ ਹਟੀ ਹੈ ਪਰ ਨਹੀਂ ਹਲੇ ਗੱਭਣ ਕਰਾਈ।
ਠੀਕ ਹੈ, ਓਕੇ। ਸੋ ਦੋਸਤੋ, ਇਹ ਸ਼ਾਮ ਬਾਲਕੀ ਬੁੱਲ ਦੀ ਹੈ, ਬਲਜਿੰਦਰ ਬਾਈ ਨੇ AI ਕੀਤੀ ਸੀ ਮੱਝ ਦੀ। 10 ਕਿਲੋ ਇਹਦੀ ਮਾਂ ਨੇ ਪਹਿਲੇ ਸੂਏ ਦੁੱਧ ਦਿੱਤਾ ਹੈ। ਜਿਹੜੀ ਇਹਦੀ ਬਿਊਟੀ ਹੈ ਉਹ ਵੀ ਲਾਜਵਾਬ ਹੈ ਤੇ ਬਾਕੀ ਬਣਤਰ ਸੋਹਣੀ ਹੈ। ਤੇ ਆਸ ਇਹ ਕਰਾਂਗੇ, ਜਿਵੇਂ ਦੱਸਦੇ ਆ ਵੀ ਸ਼ੌਂਕ ਬਣਿਆ, ਤਾਂ ਮੇਰੇ ਖਿਆਲ 'ਚ ਆਪਦੀ ਮਾਂ ਨੂੰ ਪਹਿਲੇ ਸੂਏ ਨਾਲੋਂ ਦੁੱਧ ਇੱਕ ਟੱਪ ਜੂਗੀ, ਇਹਨੂੰ ਕ੍ਰਾਸ ਕਰ ਜਾਣਾ ਚਾਹੀਦਾ ਜੇ ਚੰਗੀ ਸੰਭਾਲ ਜਿਵੇਂ ਇਹਨਾਂ ਦੀ ਹੈ ਤੇ ਉਸੇ ਤਰ੍ਹਾਂ ਕਰਦੇ ਰਹੇ ਤਾਂ। ਸੋ ਇਹ ਸ਼ਾਮ ਬਾਲਕੀ ਬੁੱਲ ਦੀ ਕੱਟੀ ਹੈ। ਇੱਕ ਮੱਝ ਹੋਰ ਇਹਨਾਂ ਕੋਲ ਤਾਜੀ ਸੂਪੀ ਹੈ, ਜਿਹਦੇ ਕਰਕੇ ਹੁਣ ਗਿਣਤੀ ਵੱਧਦੀ ਜਾਂਦੀ ਹੈ ਘਰ 'ਚ, ਕਿਉਂਕਿ ਇਹ ਲਾਸਟ ਕੱਟੀ ਤੱਕ ਤੁਸੀਂ ਦੇਖੋ ਇਹਨੂੰ ਥੋੜੀ ਦਿੱਕਤ ਆ ਗਈ ਸੀ ਦੋਸਤੋ, ਸਕਿਨ ਦੀ ਕੋਈ ਇਹਨੂੰ ਬਿਮਾਰੀ ਹੋਈ ਸੀ ਜਿਹਦਾ ਟ੍ਰੀਟਮੈਂਟ ਹੋ ਗਿਆ। ਇਹਦੇ ਬਾਰੇ ਬਹੁਤੀ ਗੱਲ ਨਹੀਂ ਆਪਾਂ ਕਰਦੇ। ਮੇਨ ਇੱਥੇ ਕਿੱਲੇ ਜਿੰਨੇ ਹੈ ਉਹਨਾਂ ਤੇ ਪਸ਼ੂ ਬੱਧੇ ਵੇ, ਇੱਕ ਹੋਰ ਬੱਚਾ ਆ ਜਾਣਾ ਤੇ ਫਿਰ ਦਿੱਕਤ ਆਊਗੀ ਇੱਥੇ ਇਹਨਾਂ ਨੂੰ ਬੰਨਣ ਦੀ। ਸੋ ਦੋਸਤੋ, ਇਹ ਮੱਝਾਂ ਇੱਕ ਛੋਟਾ ਜਿਹਾ ਫਾਰਮ ਅੰਕਲ ਜੀ ਹੋਰਾਂ ਦਾ ਜਿਹੜਾ ਇਹਨਾਂ ਦਾ ਬਣਾਇਆ, ਕਹਿੰਦੇ ਸੀ ਵੀ ਸਾਰਾ ਹੀ ਦਿਖਾ ਦਿਓ ਜੇ। ਸੋ ਮੈਂ ਸਾਰੇ ਪਸ਼ੂਆਂ ਤੇ ਇੱਕ ਵਾਰ ਵੈਸੇ ਕੈਮਰਾ ਮਾਰਤਾ। ਤੁਸੀਂ ਮੇਨ ਜਿਹੜੀ ਮੱਝ ਇਹਨਾਂ ਨੇ ਵਿਕਾਊ ਕੀਤੀ ਉਹਨੂੰ ਦੇਖਣਾ, ਉਹਦੀ ਤਸੱਲੀ ਕਰਨੀ ਹੈ। ਤੇ ਉਹਦੇ ਨਾਲ ਕੱਟੀ ਇਹ ਹੈ ਜਿਹੜੀ M466 ਬੁੱਲ ਦੀ ਹੈ ਤੇ ਆਪ ਇਹ ਝੋਟੀ M29 ਬੁੱਲ ਦੀ ਹੈ। ਸੋ ਦੁੱਧ ਦੱਸਦਾ, ਸੂਈ ਦੱਸਦਾ ਕਿੰਨੇ ਦਿਨਾਂ ਦੀ ਹੈਗੀ ਹੈ, ਚੋ ਕੇ ਦੇਖ ਲਿਓ ਜੇ, ਤੁਹਾਡੀ ਸੇਵਾ ਨਾਲ ਵਧਣਾ। ਜਦੋਂ ਮੈਲੇ ਤੋਂ ਤੁਰ ਪਈ, ਅੰਦਰੋਂ ਸਾਫ਼ ਹੋ ਗਈ ਤੇ ਫਿਰ ਪਸ਼ੂ ਖੁਰਾਕ ਚੱਕਦਾ, ਫਿਰ ਹੀ ਸਹੀ ਮਾਇਨਿਆਂ 'ਚ ਦੁੱਧ ਦਿੰਦਾ। ਸੋ ਅੱਜ ਦੀ ਵੀਡੀਓ ਇਸ ਮੱਝ ਦੀ ਸੀ। ਨੰਬਰ ਇਹਨਾਂ ਦਾ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਡਿਮਾਂਡ 1.25 ਲੱਖ ਦੀ ਹੈ, ਆਏ ਭਰਾ ਦਾ ਮਾਣ ਤਾਣ ਹੋਣਾ ਹੀ ਹੋਣਾ, ਉਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜਰੂਰ ਦੱਸਿਓ ਜਿਹੜੇ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਤੁਹਾਨੂੰ ਸ਼ਾਮ ਬਾਲਕੀ ਵਾਲੀ ਕੱਟੀ ਕਿਵੇਂ ਦੀ ਲੱਗੀ। ਖਰੀਦਣ ਵਾਲੇ ਭਰਾ ਇਸ ਮੱਝ ਨੂੰ ਦੇਖ ਲਿਓ। ਮਿਹਰਬਾਨੀ।